ਫਿਰੋਜ਼ਪੁਰ ਵਿੱਚ ਆਏ ਦਿਨ ਚੋਰੀ ਦੀਆਂ ਵਾਰਦਾਤਾਂ ਵੱਧਦੀਆਂ ਜਾ ਰਹੀਆਂ ਨੇ ਅਤੇ ਚੋਰ ਬੇਖੌਫ ਹੋ ਕੇ ਦੁਕਾਨਾਂ ਅੱਗੋਂ ਮੋਟਰਸਾਈਕਲ ਚੋਰੀ ਕਰਨ ਤੋਂ ਵੀ ਗੁਰੇਜ਼ ਨਹੀਂ ਕਰਦੇ। ਫਿਰੋਜ਼ਪੁਰ ਦੇ ਆਰਿਆ ਸਮਾਜ ਚੌਂਕ ਵਿੱਚ ਇੱਕ ਚੋਰ ਵੱਲੋਂ ਸ਼ਰੇਆਮ ਮੋਟਰਸਾਈਕਲ ਚੋਰੀ ਕੀਤਾ ਜਾ ਰਿਹਾ ਸੀ। ਨਸ਼ੇ ਵਿੱਚ ਧੁੱਤ ਚੋਰ ਨੂੰ ਚੋਰੀ ਕਰਦਾ ਦੁਕਾਨਦਾਰ ਵੱਲੋਂ ਫੜਿਆ ਗਿਆ ਅਤੇ ਉਲਟਾ ਚੋਰ ਦੁਕਾਨਦਾਰ ਨੂੰ ਹੀ ਧਮਕਾਉਂਦਾ ਰਿਹਾ ਅਤੇ ਉਸ ਕੋਲੋਂ ਮੋਟਰਸਾਈਕਲ ਦੀ ਚਾਬੀ ਮੰਗਦਾ ਰਿਹਾ ਸੀ। ਉਸ ਨੂੰ ਮੋਟਰਸਾਈਕਲ ਦੇ ਦਿਓ, ਨਹੀਂ ਤੇ ਉਹ ਚੁੱਕ ਕੇ ਲੈ ਜਾਵੇਗਾ। ਇਸ ਦੌਰਾਨ ਬਾਜ਼ਾਰ ਵਾਲੇ ਇਕੱਠੇ ਹੋ ਗਏ ਅਤੇ ਚੋਰ ਦੀ ਜੰਮ ਕੇ ਸੇਵਾ ਕੀਤੀ ਅਤੇ ਉਸ ਦਾ ਮੂੰਹ ਕਾਲਾ ਕਰਕੇ ਉਸ ਨੂੰ ਬਾਜ਼ਾਰ ਵਿੱਚ ਘੁਮਾਇਆ ਗਿਆ ਅਤੇ ਖੰਭੇ ਨਾਲ ਬੰਨ੍ਹ ਕੇ ਉਸ ਦੀ ਛਿੱਤਰ ਪਰੇਡ ਕੀਤੀ ਗਈ।
ਮੇਰਾ ਨਾਮ ਅਨਿਲ ਖੰਨਾ ਹੈ ਜੀ। ਮੈਂ ਚੌਂਕ ਆਰਿਆ ਸਮਾਜ ਚੌਂਕ ਪ੍ਰਧਾਨ ਹਾਂ ਜੀ। ਅਸੀਂ ਪਰਸੋਂ ਚੌਥ ਵੀ ਇੱਕ ਚੋਰ ਫੜਿਆ ਸੀ, ਉਹ ਫੜਾਤਾ ਸੀ ਜੀ, ਤੇ ਅੱਜ ਫੇਰ ਇੱਥੋਂ ਸ਼ਿੰਗਾਰ ਸੈਂਟਰ ਵਾਲਿਆਂ ਦਾ ਮੋਟਰਸਾਈਕਲ ਚੋਰੀ ਕਰਦੇ ਬੰਦਾ ਫੜਿਆ ਜੀ। ਬਾਕੀ ਇਹ ਹੈ ਜੀ, ਜਿਹੜੀ ਗੱਲ ਸੱਚ ਹੈ ਵੀ ਕੁਝ ਦਿਨ ਤੋਂ ਜਿਹੜੇ ਹੁਣ ਨਵੇਂ ਸਾਡੇ ਐਸਐਚਓ ਸਾਹਿਬ ਆਏ ਨੇ, ਉਹ ਬਹੁਤ ਵਧੀਆ ਕਾਰਾ ਕਰ ਰਹੇ ਨੇ, ਬਟ ਇਹਨਾਂ ਦੀ ਤਾਦਾਦ ਇੰਨੀ ਜ਼ਿਆਦਾ ਵੱਧ ਚੁੱਕੀ ਹੈ ਨਾ ਕਿ ਉਹਦੇ ਤੇ ਕਾਬੂ ਪਾਉਣਾ ਬਹੁਤ ਔਖਾ। ਉਹਨਾਂ ਨੇ 15-20 ਚੋਰ ਫੜੇ ਨੇ। ਹੁਣ ਆਪਾਂ ਸਾਰਿਆਂ ਨੂੰ ਮੈਂ ਤਾਂ ਇਹ ਸੁਨੇਹਾ ਦੇਣਾ ਵੀ ਪਬਲਿਕ ਵੀ ਕਰੇ ਕੁਛ, ਪਬਲਿਕ ਚੋਰ ਫੜੇ, ਉਹਨੂੰ ਫੜਾ ਕੇ ਆਏ, ਉਹਨੂੰ ਅੰਦਰ ਦੇ ਕੇ ਆਏ, ਸਾਰਾ ਕੁਝ ਕਰੇ। ਆਪਾਂ ਫੜ ਕੇ ਉਹਨੂੰ ਛੱਡ ਦਿੰਨੇ ਆ, ਬਾਅਦ ਚੋਂ ਫਿਰ ਚੋਰੀਆਂ ਕਰਦਾ ਜੀ।
ਆਏ ਦਿਨ ਜਿਹੜੀਆਂ ਹੋ ਰਹੀਆਂ ਚੋਰੀਆਂ, ਲੁੱਟਾਂ ਖੋਹਾਂ, ਉਹ ਕਿਵੇਂ?
ਦੇਖੋ ਜੀ, ਲੁੱਟਾਂ ਖੋਆ ਤਾਂ ਬਹੁਤ ਜ਼ਿਆਦਾ ਜੀ। ਐਕਚੁਅਲੀ ਇਹਦੇ ਤੇ ਬੰਨ ਪਾਏ ਨਹੀਂ ਪਿਛਲੇ ਕਈ ਸਾਲਾਂ ਤੋਂ, 2 ਸਾਲ ਤੋਂ ਜ਼ਰੂਰਤ ਤੋਂ ਜ਼ਿਆਦਾ ਹੋ ਗਿਆ ਜੀ। ਬਟ ਮੈਂ ਇੱਕ ਹੀ ਚੀਜ਼ ਕਹਾਂਗਾ ਵੀ ਪਿਛਲੇ 1-1.5 ਮਹੀਨੇ ਤੋਂ ਅਸੀਂ ਕੋਈ 10-20 ਪੈਸੇ ਦਾ ਸੁਧਾਰ ਵੇਖ ਲਿਆ, ਬਟ ਇਹਨਾਂ ਦੀ ਤਾਦਾਦ ਇੰਨਾ ਹੀ ਜ਼ਿਆਦਾ ਨਾ ਜੀ। ਸਭ ਤੋਂ ਵੱਡੀ ਗੱਲ ਇਹ ਵੀ ਨਸ਼ਾ ਰੋਕਣਾ ਚਾਹੀਦਾ ਜੀ, ਜਿਹੜੀ ਸਭ ਤੋਂ ਵੱਡੀ।
ਹੁਣ ਇਹ ਕੀ ਕਰੋਗੇ?
ਇਹਨੂੰ ਜੀ ਅਸੀਂ ਹੋ ਸਕਦਾ ਥਾਣੇ ਦੇ ਕੇ ਆਵਾਂਗੇ। ਥਾਣੇ ਦੇ ਕੇ ਸਾਹਿਬ ਨਾਲ ਗੱਲ ਹੋ ਗਈ ਹੈ ਜੀ, ਉਹ ਕਹਿੰਦੇ ਅਸੀਂ ਇਹਨੂੰ ਆਪਣੇ ਆਪ ਇਹਦੇ ਤੇ ਕਾਰਵਾਈ ਪਾ ਦਿਆਂਗੇ ਜੀ। ਨਾਲੇ ਮੋਟਰਸਾਈਕਲ ਕੱਲ ਵੀ ਸਾਡੇ ਚੋਰੀ ਹੋਇਆ, ਇਹ ਪਤਾ ਕਰਕੇ ਦੱਸੇਗਾ ਵੀ ਕੌਣ ਹੈ ਜਾਂ ਕੌਣ ਨਹੀਂ। ਹਾਂਜੀ, ਲਗਾਤਾਰ ਸਾਡੇ ਏਰੀਆ 'ਚ ਲਗਾਤਾਰ ਚੋਰੀਆਂ ਹੋ ਰਹੀਆਂ ਜੀ, ਦਿਨ ਦਿਹਾੜੇ ਜੀ, ਬਹੁਤ ਜ਼ਿਆਦਾ ਜੀ।
ਬਹੁਤ ਜ਼ਿਆਦਾ।
ਮੈਂ ਅਸ਼ਵਨੀ ਕੁਮਾਰ ਸਚਦੇਵਾ ਜੀ, ਬਿੱਲਾ ਹਲਵਾਈ ਚੌਂਕ 'ਚ ਮੇਰੀ ਦੁਕਾਨ ਹੈ, ਫੁੱਲਾਂ ਦਾ ਕੰਮ ਕਰਦਾ ਮੈਂ।
ਸਰ, ਸਤਿ ਸ਼੍ਰੀ ਅਕਾਲ ਜੀ।
ਗੱਲਬਾਤ ਇਹ ਹੋਈ ਭਾਈ ਸਾਹਿਬ, ਇਹ ਬਾਹਰੋਂ ਆਇਆ, ਬਾਹਰ ਮੋਟਰਸਾਈਕਲ ਖੜੀ ਸੀ 3043 ਨੰਬਰ।
ਮੋਟਰਸਾਈਕਲ ਚੋਰੀ ਵਾਲਾ ਫੜ ਲਿਆ ਜੀ।
ਇਹ ਆਇਆ, ਇਹਨੇ ਚਾਬੀ ਲਾਈ ਪਹਿਲੇ, ਕਹਿੰਦਾ ਨਹੀਂ ਖੁੱਲਾ। ਮੈਂ ਆ ਗਿਆ ਬਾਹਰ, ਨੌਕਰ ਖੜਾ ਸੀਗਾ, ਨੌਕਰ ਖੜਾ ਸੀਗਾ।
ਅੱਛਾ ਜੀ, ਨਹੀਂ ਤੇ ਸਰ ਇਹਨੇ ਨਾ ਇਹ ਗਰੋਹ ਗਰੂ ਹੈਗਾ ਜੀ।
ਨੌਕਰ ਕਹਿੰਦਾ ਚਾਬੀ ਦੇ ਮੈਨੂੰ ਮੋਟਰਸਾਈਕਲ ਦੀ, ਮੈਂ ਲੈ ਕੇ ਜਾਣੀ ਹੈ।
ਕੱਲ ਵੀ ਮੋਟਰਸਾਈਕਲ ਆਪਣੇ ਬਾਜ਼ਾਰ 'ਚ ਚੋਰੀ ਹੋਇਆ ਜੀ ਇੱਕ।
ਤੇ ਮੈਂ ਨੌਕਰ ਨੂੰ ਆ ਕੇ ਪੁੱਛਿਆ, ਮੈਂ ਕਾਹਦੀ ਚਾਬੀ ਮੰਗਦਾ? ਕਹਿੰਦਾ ਬੋਈ ਮੋਟਰਸਾਈਕਲ ਦੀ ਚਾਬੀ ਮੰਗਦਾ ਹੈ।
ਅੱਛਾ, ਇਹਦੀ ਆਉਣਾ।
ਤੇ ਨਹੀਂ ਜੀ, ਦੁਕਾਨ ਦੇ ਬਾਹਰ ਹੀ ਖੜਾ ਸੀਗਾ ਜੀ। ਹਾਂਜੀ, ਮੈਂ ਵੀ ਬਾਹਰ ਆ ਗਿਆ ਤੇ ਮੈਂ ਕਿਹਾ ਜੀ ਚਾਬੀ ਕਾਹਦੀ ਲੈਣੀ? ਕਹਿੰਦਾ ਮੈਂ ਮੋਟਰਸਾਈਕਲ ਲੈ ਕੇ ਜਾਣੀ ਹੈ ਬੋਰੀ, ਚਾਬੀ ਦੇ ਦਿਓ, ਨਹੀਂ ਤੇ ਮੈਂ ਵੈਸੇ ਹੀ ਲੈ ਜਾਵਾਂਗਾ।
ਹਾਂ, ਉਹ ਇਹਨੇ ਮੋਟਰਸਾਈਕਲ ਚੋਰੀ ਕਰ
ਅੱਗੋਂ ਮੈਂ ਆਇਆ, ਮੈਂ ਚਾਰ ਜੜੀਆਂ ਦੇ, ਮੈਂ ਇਹਨੂੰ ਕਿਹਾ, ਮੈਂ ਕਾਹਦੀ ਮੋਟਰਸਾਈਕਲ ਦੀ ਚਾਬੀ ਲੈਣੀ?
ਕਮਾਲੇ ਵਾਲੇ ਇੱਧਰ ਇੱਧਰ ਕਮਾਲੇ ਵਾਲੇ
ਕਹਿੰਦਾ ਮੇਰਾ ਹੈ ਮੋਟਰਸਾਈਕਲ, ਤੁਸੀਂ ਕੀ ਲੱਗਦੇ ਜੇ? ਅੱਗੋਂ ਫਿਰ ਵੱਡੇ ਭਾਈ ਸਾਹਿਬ ਵੀ ਆ ਗਏ, ਮੇਰੇ ਗਲ ਪੈ ਗਿਆ, ਮੇਰਾ ਕੁੜਤਾ ਪਾੜਤਾ ਇਹਨੇ। ਆ ਦੇਖੋ ਇੱਧਰ, ਵੱਡੇ ਭਾਈ ਸਾਹਿਬ ਆ ਗਏ, ਵੱਡੇ ਭਾਈ ਸਾਹਿਬ ਦੇ ਗਲ ਪੈ ਗਿਆ।
ਇਹਨੂੰ ਸਵੇਰੇ ਫੋਨ ਕਰਦਾ ਮੈਂ, ਤੂੰ ਫੋਨ ਨਹੀਂ ਚੱਕਦਾ ਵਾ।
ਇਹਨਾਂ ਦੇ ਕਮੀਜ਼ ਦੇ ਬਟਨ ਬਹੁਤ ਦੇਰ ਬਟਨ ਫੜੀ ਰੱਖੇ, ਛੱਡਿਆ ਨਹੀਂ। ਬਾਜ਼ਾਰ ਵਾਲੇ ਇਕੱਠੇ ਹੋ ਗਏ, ਉਹਨਾਂ ਨੇ ਚਾਰ ਲਗਾਈਆਂ, ਫਿਰ ਇਹਨੇ ਮਤਲਬ ਕਿ ਸਾਨੂੰ ਛੱਡ ਕੇ ਤੇ ਅਸੀਂ ਇਹਨੂੰ ਇੱਥੋਂ ਤੱਕ ਲੈ ਕੇ ਆਏ।
ਤੇਰੀ ਨਾ ਤੇਰੀ ਉਹ ਆਈ ਵੀ ਯਾਰ।
ਹਾਂਜੀ, ਨਸ਼ਾ ਕੀਤਾ ਹੈ ਜੀ ਬੇ।
ਬੋਜੀ, ਇਹਨੂੰ ਥਾਣੇ ਪਹੁੰਚਾਉਣਾ।
ਹਾਂਜੀ ਹਾਂਜੀ ਹਾਂਜੀ।
ਪ੍ਰਸ਼ਾਸਨ ਦੀ ਕੋਈ ਕਾਰਵਾਈ ਨਹੀਂ ਹੈ ਬੋ ਜੀ। ਅਜੇ ਥੋੜੇ ਦਿਨ ਪਹਿਲੇ ਇੱਥੇ ਇੱਕ ਹੀ ਬੰਦਾ ਆਇਆ ਸੀਗਾ, ਉਹਦੇ ਨਾਲ ਵੀ ਇਹੀ ਹਾਲ ਕੀਤਾ ਸੀ। ਉਹ ਵੀ ਇੱਥੇ ਵਿਸ਼ਾਲ
ਚੋਰੀ ਦੀਆਂ, ਖੋਹ ਦੀਆਂ ਵਾਰਦਾਤਾਂ ਵਧੀਆਂ?
ਹਾਂਜੀ, ਬਹੁਤ ਜ਼ਿਆਦਾ ਜੀ। ਵਿਸ਼ਾਲ ਟੈਂਟ ਹਾਊਸ ਵਾਲਿਆਂ ਦੇ ਕੈਂਟਰ ਦੇ ਵਿੱਚੋਂ ਬੈਟਰੀ ਲਾਹਣ ਵਾਸਤੇ ਆਇਆ ਸੀ ਬੰਦਾ ਇੱਕ, ਉਹਦੇ ਨਾਲ ਵੀ ਇਸ ਤਰ੍ਹਾਂ ਹੀ ਅਸੀਂ ਵਾਰਦਾਤ ਕੀਤੀ ਉਹਨੇ।
ਇਹਨੂੰ ਉੱਤੇ ਜੀ ਬੰਨ ਕੇ ਕਹਿੰਦੇ ਹਵਾਲੇ ਕਰੋਗੇ ਪੁਲਿਸ ਦੇ?
ਹਾਂਜੀ, ਪੁਲਿਸ ਦੇ ਹਵਾਲੇ ਕਰਾਂਗੇ ਜੀ, ਕਿਉਂ ਨਹੀਂ ਕਰਾਂਗੇ, ਪਰ ਪੁਲਿਸ ਨੇ ਕੋਈ ਕਾਰਵਾਈ ਨਹੀਂ ਕਰਨੀ। ਸਾਨੂੰ ਇਹੀ ਪਤਾ ਹੈ, ਇੱਥੋਂ ਲਿਆ ਕੇ ਅਗਲੇ ਚੌਂਕ 'ਚ ਛੱਡ ਦੇਣਗੇ। ਮਗਰ ਇਸ ਕਰਕੇ ਅਸੀਂ ਕਹਿੰਦੇ ਹਾਂ ਵੀ ਪੁਲਿਸ ਨੂੰ, ਪ੍ਰਸ਼ਾਸਨ ਨੂੰ ਅਸੀਂ ਬੇਹੱਦ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਵੀ ਇਸ ਚੀਜ਼ ਤੇ ਨੱਥ ਪਾਈ ਜਾਵੇ।